ਇਸ ਵੇਲੇ ਮੈਂ ਮੋਹਾਲੀ ਕੋਰਟ ਦੇ ਵਿੱਚ ਹਾਂ। ਬੇਹੱਦ ਇੱਕ ਗਮਗੀਨ ਮਾਹੌਲ ਕਹਿ ਸਕਦੇ ਹਾਂ। ਲੰਬੇ ਸਮੇਂ ਬਾਅਦ ਫੈਸਲਾ ਆਇਆ। ਜਿਹੜਾ 1993 ਦੇ ਦੋ ਫਰਜ਼ੀ ਮੁਕਾਬਲੇ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜਾ ਹੰਸਾਵਾਲਾ ਪਿੰਡ ਦਾ ਇੱਕ ਨੌਜਵਾਨ ਸੀ ਜਿਸ ਦਾ ਨਾਮ ਸਰਬਜੀਤ ਸਿੰਘ ਸੀ। ਸਰਬਜੀਤ ਸਿੰਘ ਖੇਤੀਬਾੜੀ ਕਰਦਾ ਸੀ ਤੇ ਉਸ ਨੂੰ ਉਸ ਫਰਜ਼ੀ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਮੁਕਾ ਦਿੱਤਾ ਗਿਆ। ਹਾਲਾਂਕਿ ਅੱਜ ਫੈਸਲਾ ਆਉਂਦਾ ਹੈ ਕਿ ਜਿਹੜੇ ਉਹ ਪੰਜ ਮੁਲਜ਼ਮ ਸੀ, ਉਹਨਾਂ ਨੂੰ ਦੋਸ਼ੀ ਕਰਾਰ ਸ਼ੁੱਕਰਵਾਰ ਨੂੰ ਦਿੱਤਾ ਗਿਆ ਸੀ ਤੇ ਅੱਜ ਜਿਹੜੀ ਸਜ਼ਾ ਹੈਗੀ ਆ, ਉਹ ਉਮਰ ਕੈਦ ਦੀ ਸੁਣਾ ਦਿੱਤੀ ਗਈ ਆ, ਭਾਰੀ ਜੁਰਮਾਨਾ ਵੀ ਕੀਤਾ ਗਿਆ। ਤਾਂ ਸਾਡੇ ਨਾਲ ਸਰਬਜੀਤ ਸਿੰਘ ਦੀ ਧਰਮ ਪਤਨੀ ਰਣਜੀਤ ਕੌਰ ਸਾਡੇ ਨਾਲ ਹੈਗੇ ਨੇ। ਤਸਵੀਰ ਹੱਥ ਦੇ ਵਿੱਚ ਹੈ, ਸਿਰਫ ਤਸਵੀਰਾਂ ਬਚੀਆਂ ਨੇ। ਅੱਜ ਜੋ ਫੈਸਲਾ ਆਇਆ ਹੈ, ਉਸ ਫੈਸਲੇ ਨੂੰ ਲੈ ਕੇ ਕੀ ਕਹੋਗੇ?
ਫੈਸਲਾ ਤੇ ਸਰ ਚਲੋ ਜੋ ਕਾਨੂੰਨ ਨੇ ਕੀਤਾ, ਸੀਬੀਆਈ ਕੋਰਟ ਨੇ ਵਧੀਆ ਕੀਤਾ ਵਾ, ਪਰ ਅਸੀਂ ਕਹਿੰਦੇ ਹਾਂ ਕਿ ਇਹਦੋਂ ਵੀ ਤਾਂ ਜੋ ਵੀ ਹੋ ਸਕਦਾ ਸੀ ਉਹ ਵੀ ਕਰਦੇ। ਉਮਰ ਕੈਦ ਵੀ ਜਿਹੜੀ ਇਹਨਾਂ ਵਾਸਤੇ ਥੋੜ੍ਹੀ ਆ, ਜਿਨ੍ਹਾਂ ਨੇ ਐਡੇ ਐਡੇ ਮਾਵਾਂ ਦੇ ਪੁੱਤ ਜਿਹੜੇ ਸੀ, ਬੱਚੇ ਨਿੱਕੇ ਨਿੱਕੇ ਬੱਚੇ ਰੁਲਦੇ, ਇਹਨਾਂ ਨੇ ਕੁੱਤਿਆਂ ਵਾਂਗੂ ਮਾਰ ਕੇ ਤੇ ਆਪੇ ਹੀ ਇਹਨਾਂ ਨੇ ਬੰਨ੍ਹ ਬੰਨ੍ਹ ਸੰਸਕਾਰ ਕਰਤੇ। ਕਿਸੇ ਨੂੰ ਹੀ ਨਹੀਂ ਪਤਾ, ਨਾ ਉਹਨਾਂ ਦਾ ਕੋਈ ਸਾਨੂੰ ਕੋਈ ਲੀੜਾ, ਨਾ ਸਾਨੂੰ ਕੋਈ ਨਿਸ਼ਾਨੀ। ਜਿਹੜੇ ਉਹਨਾਂ ਦੇ ਕੱਪੜੇ ਪਾਉਂਦੇ ਰਹੇ, ਅਸੀਂ ਹੁਣ ਤੱਕ ਵੀ ਸਾਂਭ ਕੇ ਰੱਖੇ ਆ।
ਡੈੱਡ ਬੋਡੀ ਤੱਕ ਨਹੀਂ ਮਿਲੀ?
ਨਾ, ਕੁਛ ਨਹੀਂ ਸਾਨੂੰ ਮਿਲਿਆ ਜੀ, ਸਾਨੂੰ ਕੋਈ
ਤੇ ਜਦੋਂ ਉਹਨਾਂ ਨੂੰ ਘਰ ਦੇ ਵਿੱਚੋਂ ਲੈ ਕੇ ਜਾਇਆ ਜਾਂਦਾ, ਜਿਸ ਦਿਨ ਗ੍ਰਿਫਤਾਰ ਕੀਤਾ ਜਾਂਦਾ, ਉਹ ਕੀ ਮਾਹੌਲ ਸੀ ਉਸ ਦਿਨ ਘਰ ਦੇ ਵਿੱਚ?
ਮਾਹੌਲ ਤੇ ਸਰ ਇਹ ਵੀ ਤੜਕੇ ਦਾ ਟਾਈਮ ਸੀ, ਇਦਾਂ ਹਨੇਰ ਨੂਰ ਬਹੁਤ ਚੜਿਆ ਸੀ, ਕੋਠੇ ਤੇ ਸੁੱਤੇ ਸੀ ਤੇ ਥੱਲੇ ਉਤਰ ਕੇ ਆਏ ਅਜੇ।
ਜੀ।
ਤੇ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੰਜੇ ਦੇ ਦੁਆਲੇ ਆਣ ਕੇ ਘੇਰਾ ਪਾ ਲਿਆ ਵਾ।
ਜੀ।
ਉਹਦੀ ਪੱਗ ਜਿਹੜੀ ਪਰਨਾ ਬੱਧਾ, ਉਹਦੇ ਨਾਲ ਹੀ ਬਾਹਾਂ ਬੰਨ੍ਹ ਲਈਆਂ ਵਾ।
ਜੀ।
ਤੇ ਅਸੀਂ ਮਗਰ ਚੌਂਕ ਆ ਉੱਥੋਂ ਤੱਕ, ਗੁਰਦੁਆਰੇ ਤੱਕ ਮਗਰ ਗਈਆਂ, ਸੱਸ ਮੇਰੀ, ਮੈਂ, ਨਿਆਣੇ ਸਾਡੇ ਛੋਟੇ ਛੋਟੇ ਬੱਚੇ ਸੀ, 1.5 ਸਾਲ ਦਾ ਸੀ ਬੇਟਾ, ਬੇਟੀ 3 ਸਾਲ ਦੀ ਸੀ।
ਜੀ। ਜੀ।
ਤੇ ਉਹਨਾਂ ਸਾਨੂੰ ਉੱਥੋਂ ਹੀ ਧੱਕੇ ਧੁੱਕੇ ਮਾਰ ਕੇ ਤੇ ਪਿਛਾਂਹ ਦਬਕੇ ਮਾਰ ਕੇ ਮੋੜਤਾ। ਅਸੀਂ ਕੀ ਕਰ ਦੇਣਾ, ਮੋੜ ਹੀ ਆਉਣਾ ਸੀ।
ਹੂੰ।
ਫਿਰ ਇਹ ਲੈ ਗਏ ਆ ਫੜ ਕੇ, ਇੱਥੇ ਵੈਰੋਵਾਲ ਹੀ ਲੈ ਗਏ ਆ।
ਜੀ।
ਰਸਤੇ ਦੇ ਵਿੱਚ ਉਹਦਾ ਭਰਾ ਸੀ ਛੋਟਾ ਸਰਬਜੀਤ ਦਾ ਹੀ, ਇੱਕ ਹੋਰ ਨਾਲ ਪ੍ਰਤਾਪ ਸਿੰਘ ਸੀ।
ਜੀ। ਜੀ।
ਤੇ ਉਹ ਸ਼ਰਾਬ ਸ਼ਰੂਬ ਕੱਢ ਕੇ ਤੇ ਤੜਕੇ ਸ਼ਰਾਬ ਹੱਥ 'ਚ ਹੀ ਤੁਰੇ ਆਉਂਦੇ ਸੀ।
ਜੀ।
ਉਹਨਾਂ ਨੂੰ ਵੀ ਰਸਤੇ ਦੇ ਵਿੱਚ ਇਹਨਾਂ ਫੜ ਲਿਆ ਵਾ। ਇਹਨਾਂ ਨੂੰ ਥਾਣੇ ਜਾ ਕੇ ਪਤਾ ਲੱਗਾ ਵਾ ਵੀ ਇਹ ਸਕੇ ਭਰਾ ਵਾ।
ਜੀ।
ਪਹਿਲਾਂ ਨਹੀਂ ਪਤਾ ਵੀ ਸਰਬਜੀਤ ਤੇ ਸਤਪਾਲ ਜਿਹੜੇ ਇੱਕੋ ਹੀ ਆ।
ਜੀ।
ਤੇ ਜਿਹੜਾ ਉਹ ਪ੍ਰਤਾਪ ਸਿੰਘ ਸੀ, ਉਹਨੂੰ ਤੇ ਮੁੜ ਕੇ ਇਹਨਾਂ ਨੇ ਤੀਜੇ ਕੁ ਦਿਨ ਪੈਸੇ ਪੂਸੇ ਲੈ ਕੇ ਸੂਬਾ ਸਿੰਘ ਨੇ ਛੱਡ ਦਿੱਤਾ। ਸੂਬਾ ਸਿੰਘ ਤੇ ਕਹਿਣ ਨੂੰ ਜੀ ਨਹੀਂ ਕਰਦਾ, ਬੁੱਚੜ ਹੀ ਆ।
ਜੀ।
ਤੇ ਜਿਹੜਾ ਸਤਪਾਲ ਆ, ਇਹਦਾ 30,000 ਰੁਪਇਆ ਲੈ ਕੇ ਤੇ 15 ਦਿਨਾਂ ਬਾਅਦ ਚ ਛੱਡਿਆ।
ਜਿਹੜਾ ਇੰਸਪੈਕਟਰ ਸੂਬਾ ਸਿੰਘ ਸੀ, ਉਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ?
ਹਾਂਜੀ, ਉਸੇ ਵੱਲੋਂ ਹੀ ਕੀਤਾ ਸੀ, ਨਾਲ ਮੁਲਾਜ਼ਮ ਸੀ ਉਹਦੇ ਦੂਜੇ, ਉਸੇ ਨੇ ਕੀਤਾ ਘਰੋਂ ਆਣ ਕੇ ਲੈ ਕੇ ਗਿਆ।
ਜਦੋਂ ਤੁਹਾਨੂੰ ਉਹ ਕਹਿੰਦੇ ਨੇ ਘਰੇ ਆ ਕੇ ਗ੍ਰਿਫਤਾਰ ਕਰਨਾ ਸਰਬਜੀਤ, ਕਾਰਨ ਦੱਸਿਆ ਕਿ ਕੋਈ ਇਸ
ਨਹੀਂ, ਕੋਈ ਕਾਰਨ ਨਹੀਂ ਉਦੋਂ ਜੀ ਸਰ, ਕੋਈ ਕਾਰਨ ਨਹੀਂ ਕਿਸੇ ਨੂੰ ਦੱਸਦੇ।
ਜੀ।
ਆਪਣੇ ਕੋਲ ਪੁੱਛਿਆ ਵੀ ਨਹੀਂ ਜਾਂਦਾ ਵੀ ਕਾਹਦਾ ਕਰਕੇ ਹੁਣ, ਕਿਉਂਕਿ ਹੁਣ ਥੋੜਾ ਜਿਹਾ ਹੋ ਗਿਆ ਵਾ, ਮੀਡੀਆ ਦੇ ਉੱਤੇ ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ। ਉਦੋਂ ਤੇ ਆਪਾਂ ਨੂੰ ਕੂਣ ਨਹੀਂ ਦਿੰਦੇ, ਥਾਣੇ ਦਾ ਬੂਹਾ ਨਹੀਂ ਗਾਂਹ ਲੰਘਣ ਦਿੰਦੇ। ਚਾਹ ਵਾਲੀ ਕੰਟੀਨ ਤੇ ਜਾ ਕੇ ਬਹਿੰਦੇ ਹਾਂ ਵੀ ਅਸੀਂ ਚਾਹ ਹੀ ਘੱਲੀਏ ਅੰਦਰ, ਸਾਡੀ ਉਹ ਵੀ ਨਹੀਂ ਜਾਂਦੀ।
ਜੀ।
ਅਸੀਂ ਲੀੜੇ ਲੈ ਕੇ ਬਹਾਨੇ ਨਾਲ ਬੱਚਿਆਂ ਨੂੰ ਆਖਦੇ ਵੀ ਸਾਡੇ ਨਿਆਣਿਆਂ ਨੂੰ ਮਿਲਾ ਦਿਓ, ਨਿੱਕੇ ਨਿੱਕੇ ਨਿਆਣੇ ਗਰਮੀਆਂ 'ਚ ਮੋਢੇ ਲਾ ਕੇ ਲੈ ਕੇ ਜਾਂਦੇ ਹਾਂ ਵੀ ਸਾਨੂੰ ਮਿਲਾ ਦਿਓ।
ਹੂੰ।
ਤੇ ਕੋਈ ਨਹੀਂ ਸਾਨੂੰ ਮਿਲਾਇਆ ਹੀ ਨਹੀਂ, ਜਿਉਂ ਜੀ ਘਰੋਂ ਲੈ ਕੇ ਚੱਲ ਗਏ, ਸਾਨੂੰ ਦਰਸ਼ਨ ਹੀ ਨਹੀਂ ਕਰੇ, ਨਹੀਂ ਦੇਖਿਆ।
ਉਸ ਤੋਂ ਬਾਅਦ ਨਹੀਂ ਦੇਖਿਆ ਤੁਸੀਂ?
29 ਦਿਨਾਂ ਬਾਅਦ ਵਿੱਚ, ਪਹਿਲਾਂ 12 ਤਰੀਕ ਨੂੰ ਆਂਦੇ ਸੀ ਮਾਰਤਾ, ਉਦੋਂ ਸਾਡੇ 'ਚ ਹੀ ਉਹ ਵੱਟ ਪੈ ਗਿਆ, ਜੋ ਮੁਲਕ ਰਿਸ਼ਤੇਦਾਰ ਸਭ ਘਰਾਂ 'ਚ ਆਣ ਕੇ ਇੱਦਾਂ ਜੋ ਮਾਹੌਲ ਘਰ ਦਾ ਹੁੰਦਾ ਸਰ।
ਜੀ।
ਤੇ ਮੁੜ ਕੇ ਫੇਰ ਹੈਗਾ ਹੈਗਾ ਰੌਲਾ ਪੈ ਗਿਆ, ਫੇਰ ਵਾਹਿਗੁਰੂ ਵਾਹਿਗੁਰੂ ਹੋਣ ਡਿਆ ਵੀ। ਫੇਰ 27 ਤਰੀਕ ਨੂੰ, 28 ਨੂੰ ਫੇਰ ਇਹੋ ਕੁਛ ਹੀ। ਫੇਰ ਤੇ ਲਾਸ਼ ਦੀ ਸਿਆਣ ਹੋ ਗਈ ਸੀ ਸਾਡੀ ਦੀ ਕਿ ਮੇਰੇ ਦਿਓਰ ਨੇ ਤੇ ਉਹਦਾ ਨਨਾਣਵਈਆ ਸਾਡਾ, ਇਹਨਾਂ ਲਾਸ਼ ਵੇਖ ਲਈ ਸੀ। ਇਹਨਾਂ ਪਿੱਛਾ ਕੀਤਾ ਸੀ ਮਗਰ ਗੱਡੀ ਦਾ, ਕਿਉਂਕਿ ਥਾਣੇ 'ਚੋਂ ਪਤਾ ਲੱਗਾ ਸੀ ਵੀ ਬਾਹਰੋਂ ਵੀ ਤੇ ਇਹ ਦੋ ਬੰਦੇ ਮਾਰੇ ਆ, ਤੇ ਥਾਣੇ 'ਚੋਂ ਬਾਹਰੋਂ ਤਿੰਨਾਂ ਦਾ ਲੱਗਾ ਸੀ ਤੇ ਥਾਣੇ 'ਚੋਂ ਸੀ ਵੀ ਦੋ ਬੰਦੇ ਆ। ਫਿਰ ਉਹਨੂੰ ਦਿਓਰ ਮੇਰੇ ਨੂੰ ਸ਼ੱਕ ਹੋ ਗਿਆ, ਉਹਨੇ ਗੱਡੀ ਦਾ ਪਿੱਛਾ ਕੀਤਾ। ਫਿਰ ਤਰਨਤਾਰਨ ਜਿੱਥੇ ਪੋਸਟ ਮਾਸਟਰ ਹੋਇਆ, ਇਹਨਾਂ ਉੱਥੇ ਵੇਖ ਲਿਆ। ਫਿਰ ਇਹਨਾਂ ਪਿੱਛਾ ਕੀਤਾ ਵੀ ਇਹ ਖਰਿਆ ਲਾਸ਼ਾਂ ਸੁੱਟਣਗੇ ਕਿਤੇ। ਫਿਰ ਇਹ ਸ਼ਮਸ਼ਾਨ ਘਾਟ ਤਰਨਤਾਰਨ 'ਚ ਲੈ ਗਏ। ਉੱਥੇ ਜਾ ਕੇ ਇਹਨਾਂ ਤਿੰਨਾਂ ਦਾ ਇਕੱਠਾ ਸੰਸਕਾਰ ਕਰਤਾ ਲਾਸ਼ਾਂ ਦਾ, ਕਿਉਂਕਿ ਉਹ ਬੰਦਿਆਂ ਨੂੰ ਨਾਲ ਦਿਆਂ ਤੇ ਅਸੀਂ ਜਾਣਦੇ ਨਹੀਂ ਹਾਂ, ਨਾ ਸਰਬਜੀਤ ਜਾਣਦਾ ਸੀ, ਨਾ ਅਸੀਂ ਜਾਣਦੇ ਹਾਂ। ਤੇ ਫਿਰ ਉਹਨਾਂ ਨੂੰ ਨਨਾਣਵਈਏ ਸਾਡੇ ਨੂੰ ਇਹਨਾਂ ਪੁਲਿਸ ਨੇ ਫੜ ਲਿਆ ਸੀ। ਫਿਰ ਉਹਨੂੰ ਅਗਲੇ ਦਿਨ ਛੱਡਿਆ ਤੇ ਫਿਰ ਉਹਨੇ ਸਾਨੂੰ ਆਣ ਕੇ ਦੱਸਿਆ ਵੀ ਛੱਬੇ ਨੂੰ ਮਾਰਤਾ ਵਾ।
ਇੱਕ ਇਹ ਦੱਸਿਓ ਵੀ ਜਦੋਂ ਇਸ ਤਰੀਕੇ ਨਾਲ ਸਭ ਕੁਝ ਵਾਪਰ ਰਿਹਾ ਸੀ, ਉਦੋਂ ਤੁਸੀਂ ਕਿਸੇ ਉੱਚ ਅਧਿਕਾਰੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ? ਕੋਈ ਗੱਲਬਾਤ ਹੋਈ? ਉਦੋਂ ਅਧਿਕਾਰੀਆਂ ਦਾ ਕੀ ਰਿਸਪੌਂਸ ਰਹਿੰਦਾ ਸੀ ਤੁਹਾਨੂੰ?
ਇਹ ਕੀ ਮਤਲਬ ਜੀ?
ਮੰਨ ਲਓ ਮੇਰਾ ਕਹਿਣ ਦਾ ਭਾਵ ਹੈ ਜਿਹੜੇ ਵੱਡੇ ਪੁਲਿਸ ਅਫਸਰ ਸੀਗੇ ਉਹਨਾਂ ਤੱਕ ਪਹੁੰਚ ਕੀਤੀ?
ਨਹੀਂ, ਉਹਨਾਂ ਤੱਕ ਪਹੁੰਚ ਸਰ ਹੁੰਦੀ ਨਹੀਂ ਸੀ, ਪਹੁੰਚ ਨਹੀਂ ਸੀ ਆਪਣੀ ਕਿਤੇ ਵੀ ਹੋ ਸਕਦੀ, ਕਿਉਂਕਿ ਮਤਲਬ SHO ਖੜ ਕੇ ਤੇ ਆਪਣਾ ਬੰਦੇ ਨੂੰ ਉਹਨੇ ਨੀਤ ਪਹਿਲਾਂ ਧਾਰੀ ਹੁੰਦੀ ਵੀ ਅਸੀਂ ਮੁਕਾਬਲਾ ਬਣਾ ਕੇ ਮਾਰਨਾ ਵਾ। ਇੱਕ ਘਟਨਾ ਥੋੜੀ ਹੋਈ ਆ ਸਰ, ਮਤਲਬ ਰੋਜ਼ ਦੀਆਂ ਰੋਜ਼ ਤੇ ਪਤਾ ਲੱਗਦਾ ਸੀ ਵੀ ਅੱਜ ਇੱਥੇ ਮਾਰਤੇ, ਮੁਕਾਬਲਾ ਬਣ ਗਿਆ ਤੇ ਅੱਜ ਇੱਥੇ ਬਣ ਗਏ। ਤੇ ਉਹ ਮੁਕਾਬਲਾ ਅਸੀਂ ਕਹਿੰਦੇ ਨਾ ਮੁਕਾਬਲਾ ਖਰਿਆ ਕਿਹੜੀ ਚੀਜ਼ ਹੋਊ ਵੀ ਜਿਹੜਾ ਖਰਿਆ ਬੰਦੇ ਕਿਤੇ ਰਸਤੇ 'ਚੋਂ ਫੜਦੇ ਜਾਂ ਕਿੱਦਾਂ। ਇਹ ਤੇ ਸਾਨੂੰ ਜਦੋਂ ਸਾਡੇ ਨਾਲ ਹੋਈ ਆ ਵੀ ਘਰੋਂ ਚੁੱਕ ਕੇ ਮੁਕਾਬਲਾ, 29 ਦਿਨ ਬਾਅਦ ਚ ਥਾਣੇ 'ਚ ਟੌਰਚਰ ਕਰ ਕਰਕੇ ਤੇ ਫੇਰ ਮੁਕਾਬਲਾ ਬਣਾਤਾ। ਤੇ ਸਾਨੂੰ ਫੇਰ ਮੁਕਾਬਲੇ ਦਾ ਪਤਾ ਨਹੀਂ, ਸਾਨੂੰ ਪਤਾ ਹੀ ਨਹੀਂ ਮੁਕਾਬਲਾ। ਅਸੀਂ ਕਹਿੰਦੇ ਹਾਂ ਕਿਹਦਾ ਰਾਹ ਦੇ ਵਿੱਚ ਕੋਈ ਕੁਛ ਕਰਦਾ ਹੋਊਗਾ ਤੇ ਤਾਂ ਮੁਕਾਬਲੇ ਬਣਦੇ ਜਾਂਦੇ ਆ।
ਸਰਬਜੀਤ ਸਿੰਘ ਤਾਂ ਖੇਤੀ ਕਰਦਾ ਸੀ।
ਹਾਂ, ਨਹੀਂ, ਉਹ ਤੇ ਖੇਤੀ ਕਰਦਾ ਸੀ, ਘਰੋਂ ਚੁੱਕ ਕੇ ਖੜਿਆ ਉਹਨੂੰ। ਕੋਈ ਨਾ ਕੋਈ ਉਹਦਾ ਟੱਚ ਨਹੀਂ ਸੀ, ਕੋਈ ਲੈਣਾ ਦੇਣਾ ਨਹੀਂ ਸੀ ਉਹਦਾ। ਮੇਰਾ ਤੇ ਪੇਕਾ ਪਰਿਵਾਰ ਵੀ ਸਾਰਾ ਅੱਤਵਾਦੀਆਂ ਨੇ ਮਾਰ ਦਿੱਤਾ ਸੀ ਪਿੱਛੇ ਬਹਿਲਾ ਪਿੰਡ।
ਤੁਹਾਡਾ ਪੇਕਾ ਪਿੰਡ ਕਿਹੜਾ ਸੀ?
ਬਹਿਲਾ ਪਿੰਡ ਜੀ, ਤਰਨਤਾਰਨ ਦੇ ਕੋਲ।
ਉਹਨਾਂ ਨੂੰ ਕਿਉਂ ਮਾਰਤਾ?
ਉਹਨਾਂ ਨੂੰ ਵੀ ਇਹਨਾਂ ਨੇ ਅੱਤਵਾਦੀਆਂ ਨੇ ਮਾਰਤਾ ਸੀ, ਆਂਦੇ ਸੀ ਅੱਤਵਾਦੀ ਆ, ਅੱਤਵਾਦੀਆਂ ਨੇ ਮਾਰਤਾ ਸੀ ਜੀ। ਕੋਈ ਨਹੀਂ ਪਤਾ, ਉਦੋਂ ਵੀ ਨਹੀਂ ਪਤਾ ਵੀ ਕਿਹੜੀ ਗੱਲੋਂ। ਮਤਲਬ 87 'ਚ ਮੇਰਾ ਵਿਆਹ ਹੋਇਆ ਵਾ, 88 'ਚ ਮੇਰੇ ਪੇਕੇ ਸਾਰੇ ਮਾਰਤੇ ਪੰਜ ਜੀ। 99 ਦੇ ਵਿੱਚ ਮੇਰੇ ਸਹੁਰਿਆ ਜਿਹੜਾ ਸੀ ਉਹ ਕਿਤੇ ਗਿਆ ਸੀ ਰਿਸ਼ਤੇਦਾਰਾਂ ਦੇ, ਉੱਥੋਂ ਚੁੱਕ ਕੇ ਲੈ ਗਏ ਤੇ ਉੱਥੋਂ ਮਾਰਤਾ, ਤੇ ਗਾੜੀ 93 ਦੇ ਵਿੱਚ ਇਹਨਾਂ ਦੀ ਡੈਥ ਹੋ ਜਾਂਦੀ।
ਤੁਹਾਡੇ ਬੱਚੇ ਉਦੋਂ ਕਿੰਨੇ ਕਿੰਨੇ ਕੁ ਵੱਡੇ ਸੀ ਜਿਵੇਂ?
ਬੱਚਾ ਜੀ ਆਹ ਵੇਖੋ ਹੁਣ ਨਾਲ ਆ, ਉਦੋਂ ਬੱਚਾ ਮੇਰਾ ਸਾਰਾ ਇਹ 1.5 ਸਾਲ ਦਾ ਸੀ, ਬੇਟੀ ਮੇਰੀ 3 ਸਾਲ ਦੀ। ਬੱਚੇ ਛੋਟੇ ਸੀ, ਬਹੁਤੇ ਵਕਤਾਂ ਦੇ ਨਾਲ ਇੱਥੋਂ ਤੱਕ ਪਾਲੇ ਆ, ਕੀਤੇ ਜੋ ਵੀ ਆ।
ਫਿਰ ਤਾਂ ਆਰਥਿਕ ਤੌਰ ਤੇ ਵੀ ਬੰਦਾ ਟੁੱਟ ਜਾਂਦਾ ਜਦੋਂ ਇਸ ਤਰੀਕੇ
ਟੁੱਟ ਗਏ। ਹੁਣ ਤੇ ਅਸੀਂ ਹਾਰ ਕੇ ਬਹਿ ਗਏ ਹਾਂ ਠਾਂ, ਜਿੱਦਾਂ ਅੰਦਰ ਜ਼ਮੀਰ ਸਾਡਾ ਮਰ ਗਿਆ ਸੀ ਵੀ ਨਹੀਂ ਹੁਣ ਕੁਛ ਵੀ ਬਣਨਾ। ਤੇ ਅਸੀਂ ਤੇ ਨਾ ਪਾਠ ਕਰਾਇਆ ਕੁਛ, ਅਸੀਂ ਇਹ ਹੁਣ ਤੱਕ ਵੀ ਨਹੀਂ ਕਰਾਇਆ, ਕਿਉਂਕਿ ਸਾਡੀ ਮਾਂ ਨੂੰ ਅੱਜ ਸਾਡੇ ਮਨ ਨੂੰ ਸ਼ਾਂਤੀ, ਹੁਣ ਅਸੀਂ ਕਰਾਵਾਂਗੇ। ਅੱਜ CBI court ਨੇ ਸਾਡਾ ਚਲੋ ਹੱਕ 'ਚ ਫੈਸਲਾ ਕੀਤਾ ਵਾ, ਪਰ ਇਹ ਤੋਂ ਵੀ ਤਾਂ ਚਾਹੀਦਾ ਸੀ।
ਤੁਹਾਨੂੰ ਲੱਗਦਾ ਹੈ ਕਿ ਹੁਣ ਭੋਗ ਆ ਜਿਹੜਾ ਹੁਣ ਪਾਓਗੇ ਇੰਨੇ ਸਾਲਾਂ?
ਹਾਂਜੀ, ਹੁਣ ਪਾਵਾਂਗੇ।
ਤੁਹਾਨੂੰ ਇਹ ਫੈਸਲੇ ਤੋਂ ਉਮੀਦ ਸੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਸਜ਼ਾ ਜ਼ਰੂਰ ਹੋਵੇਗੀ?
ਸਾਰੇ ਪਹਿਲਾਂ ਤੇ ਉਮੀਦ ਕੋਈ ਨਹੀਂ ਸੀ, ਤੇ ਚਲੋ ਗਵਾਹੀਆਂ ਗਵੂਹੀਆਂ ਜੋ ਵੀ ਸਾਡੀਆਂ ਹੋਈਆਂ, ਤੇ ਅਸੀਂ ਆਂਹਦੇ ਹਾਂ ਕਿਉਂਕਿ ਕਾਨੂੰਨ ਦਾ ਪਤਾ ਨਹੀਂ ਵੀ ਕਾਨੂੰਨ ਕਿਹੜੇ ਬੰਨੇ ਜਾਣਾ, ਕੀ ਹੋਣਾ ਵਾ। ਉਹ ਵੀ ਬੜੇ ਜਿਹੜੇ ਅਫਸਰ ਆ, ਇੱਕ ਐਸਐਸਪੀ ਆ, ਡਿਪਟੀ ਆ ਜਾਂ ਉਹ ਐਸਐਚਓ ਆ, ਕਿ ਤੁਹਾਨੂੰ ਪਤਾ ਉਹਨਾਂ ਦੇ ਅਹੁਦੇ ਜਿੱਦਾਂ ਦੇ ਆ ਹਨਾ, ਤੇ ਸਰਕਾਰੀ ਉਹ ਵੀ ਬੰਦੇ ਮੁਲਾਜ਼ਮ ਸਰਕਾਰੀ ਆ। ਤੇ ਪਰ ਜਦੋਂ ਆ ਪਰਸੋਂ ਤੇ ਅਸੀਂ ਬਿਮਾਰ ਹੀ ਪੈ ਰਹੇ ਵੀ ਦੋਸ਼ੀ ਕਰਾਰ ਮੁੜ ਕੇ ਸੁਣਿਆ, ਫੇਰ ਹੌਸਲਾ ਆਇਆ। ਅਸੀਂ ਅੱਗੇ ਜਿੱਦਣ ਉਹ ਸ਼ੁੱਕਰਵਾਰ ਫੈਸਲਾ ਦਿੱਤਾ, ਮੈਂ ਤੇ ਆਈ ਨਹੀਂ ਹਾਂ। ਮੈਂ ਕਿਹਾ ਕਿ ਜੇ ਬਰੀ ਹੋ ਗਏ ਤੇ ਅਸੀਂ ਘਰ ਕਿੱਦਾਂ ਆਉਣਾ ਵਾਪਸ? ਤੇ ਫੇਰ ਉਦਣ ਦੋਸ਼ੀ ਕਰਾਰ ਸੁਣਿਆ, ਫੇਰ ਖਬਰਾਂ ਸੁਣੀਆਂ ਸਾਡੀਆਂ, ਫਿਰ ਅਸੀਂ ਅੱਜ ਸਾਰੇ ਇੱਥੇ ਪਹੁੰਚੇ।
ਜਦੋਂ ਅਦਾਲਤ ਦੇ ਵੱਲੋਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜਿਹੜੇ ਵੀ ਦੋ ਇੱਥੇ ਮੁਲਜ਼ਮ ਆਏ ਸੀਗੇ, ਉਹਨਾਂ ਦੇ ਕੋਈ ਚਿਹਰੇ ਤੇ ਸੀ ਕਿ ਐਡੀ ਵੱਡਾ ਗੁਨਾਹ ਕੀਤਾ ਹੈਗਾ?
ਨਹੀਂ, ਉਹਨਾਂ ਦੇ ਚਿਹਰਿਆਂ ਦੇ ਤੇ ਹੈਗਾ ਕੁਛ ਨਹੀਂ। ਨਾ ਨਾ, ਉਹਨਾਂ ਦੇ ਚਿਹਰਿਆਂ ਤੇ ਕੋਈ ਸ਼ਿਕਵਾ ਨਹੀਂ ਹੈਗਾ। ਸਾਡਾ ਜਿਹੜਾ ਅੰਦਰ ਹੀ ਅਸੀਂ ਵੇਖਦੇ ਉਹਨਾਂ ਦੇ ਮੂੰਹ ਵੱਲ ਵੀ ਇਹ ਸ਼ਾਇਦ ਟੁੱਟ ਜਾਣਗੇ, ਪਰ ਨਹੀਂ, ਉਹਨਾਂ ਨੂੰ ਕੋਈ ਨਹੀਂ, ਕਿਉਂਕਿ ਉਹਨਾਂ ਨੇ ਤੇ ਪਤਾ ਨਹੀਂ ਕਿੰਨਾ ਕੁ ਮੁਲਕ ਮਾਰਿਆ, ਉਹਨਾਂ ਨੂੰ ਕੀ ਸ਼ਿਕਵੇ ਹੋਣੇ। ਉਹਨਾਂ ਦੇ ਆਪਣੇ ਬੱਚੇ ਮਰਨ ਤੇ ਫੇਰ ਸ਼ਿਕਵੇ ਉਹਨਾਂ ਨੂੰ ਹੋ ਸਕਦੇ ਆ।
ਅੱਜ ਇਨਸਾਫ ਮਿਲਿਆ, ਇਹ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ, ਅੱਜ ਅਸੀਂ ਆਂਹਦੇ ਵੀ ਪਰਮਾਤਮਾ ਹੈਗਾ ਵਾ।
ਇਹ ਕਹਾਣੀ ਉਹਨਾਂ ਪਰਿਵਾਰਾਂ ਦੀ ਹੈਗੀ ਹੈ ਜਿਨ੍ਹਾਂ ਨੂੰ ਉਜਾੜਿਆ ਗਿਆ। ਉਜਾੜੇ ਇਸ ਤਰੀਕੇ ਨਾਲ ਗਿਆ ਕਿ ਉਹਨਾਂ ਦੇ ਪਰਿਵਾਰਾਂ ਦੇ ਜੀਆਂ ਨੂੰ ਖਤਮ ਕੀਤਾ ਗਿਆ। ਇਹ ਸਰਬਜੀਤ ਦੀ ਕਹਾਣੀ ਨਹੀਂ, ਬਹੁਤ ਸਾਰੇ ਸਰਬਜੀਤਾਂ ਦੀ ਕਹਾਣੀ ਹੈ ਜਿਨ੍ਹਾਂ ਦੇ ਨਾਲ ਇਹ ਸਭ ਕੁਝ ਵਾਪਰ ਜਾਂਦਾ ਹੈ। ਅੱਖਾਂ ਦੇ ਵਿੱਚ ਹੰਝੂ ਨੇ, ਬੇਵਸੀ ਹੈ, ਪਰ ਫਿਰ ਵੀ ਪਰਿਵਾਰ ਕਹਿ ਰਹੇ ਨੇ ਕਿ ਇਨਸਾਫ ਮਿਲਿਆ ਤਾਂ ਸਭ ਠੀਕ ਹੈ। ਪਰ ਪਰਿਵਾਰਾਂ ਦਾ ਇਹ ਵੀ ਕਹਿਣਾ ਆ ਕਿ ਸਾਡਾ ਉਜਾੜਾ ਹੋਇਆ, ਸਾਡੇ ਨਾਲ ਜੋ ਧੱਕਾ ਹੋਇਆ, ਉਸ ਦੀ ਭਰਪਾਈ ਕੌਣ ਕਰੇਗਾ? ਇਹ ਉਹ ਸਰਬਜੀਤ ਹੈ ਜਿਹੜਾ ਸਿਰਫ ਖੇਤੀ ਕਰਦਾ ਸੀ, ਖੇਤੀ ਦੇ ਨਾਲ ਸਿਰਫ ਆਪਣੇ ਕੰਮਾਂ ਵੱਲ ਧਿਆਨ ਦਿੰਦਾ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਮੈਨੂੰ ਅੱਤਵਾਦੀ ਕਹਿ ਕੇ ਪੁਲਿਸ ਮੁਕਾਬਲਾ ਬਣਾ ਦੇਣਗੇ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।